ਸਿੱਖ ਪੰਥ ਵਿੱਚ sikhi ਦਾ ਜੋਸ਼ ਮੌਤ ਨੂੰ ਮਖੌਲਾਂ ਕਰਵਾ ਗਿਆ। ਇਹ ਜੋਸ਼ ਹੈ ਕੁਰਬਾਨੀ ਦਾ, ਸੱਚ ਲਈ ਲੜਨ ਦਾ ਅਤੇ ਧਰਮ ਦੀ ਰਾਖੀ ਲਈ ਆਪਣਾ ਆਪ ਵਾਰ ਦੇਣ ਦਾ। ਸਿੱਖ ਇਤਿਹਾਸ ਦਾ ਹਰ ਪੰਨਾ ਖੂਨ ਨਾਲ ਰੰਗਿਆ ਹੋਇਆ ਹੈ, ਪਰ ਇਹ ਖੂਨ ਕਿਸੇ ਦੀ ਹਾਰ ਦਾ ਪ੍ਰਤੀਕ ਨਹੀਂ, ਸਗੋਂ ਉਸ ਅਡੋਲ ਹਿੰਮਤ ਅਤੇ ਅਟਲ ਵਿਸ਼ਵਾਸ ਦੀ ਗਵਾਹੀ ਹੈ ਜਿਸ ਨੇ ਸਦੀਆਂ ਤੋਂ ਸਿੱਖਾਂ ਦੇ ਸੀਨੇ ਵਿੱਚ ਇੱਕ ਚਿੰਗਾਰੀ ਜਿਉਂਦੀ ਰੱਖੀ ਹੈ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ, ਤਾਂ ਉਹ ਸਿਰਫ ਆਪਣੀ ਜਾਨ ਨਹੀਂ ਸੀ ਵਾਰ ਰਹੇ, ਸਗੋਂ ਇੱਕ ਸੁਨੇਹਾ ਦੇ ਰਹੇ ਸਨ ਕਿ ਸੱਚ ਅਤੇ ਇਨਸਾਫ ਦੇ ਰਾਹ ਤੇ ਚੱਲਣ ਵਾਲਾ ਕਦੇ ਹਾਰ ਨਹੀਂ ਮੰਨਦਾ। ਉਹਨਾਂ ਦੀ ਉਹ ਸ਼ਹਾਦਤ ਸਿੱਖਾਂ ਦੇ ਦਿਲਾਂ ਵਿੱਚ ਇੱਕ ਅਜਿਹੀ ਅੱਗ ਬਣ ਗਈ ਜੋ ਅੱਜ ਵੀ ਸਾਡੇ ਵਿੱਚ ਜਲਦੀ ਹੈ। ਫਿਰ ਆਏ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਸੀਸ ਵਾਰ ਦਿੱਤਾ। ਉਹਨਾਂ ਦੀ ਸ਼ਹਾਦਤ ਸਿਰਫ ਸਿੱਖਾਂ ਲਈ ਹੀ ਨਹੀਂ, ਸਗੋਂ ਸਮੁੱਚੀ ਮਨੁੱਖਤਾ ਲਈ ਇੱਕ ਮਿਸਾਲ ਬਣ ਗਈ। ਉਹਨਾਂ ਦੇ ਬਲੀਦਾਨ ਨੇ ਸਾਨੂੰ ਸਿਖਾਇਆ ਕਿ ਜਦੋਂ ਜ਼ੁਲਮ ਦੀਆਂ ਤਲਵਾਰਾਂ ਚੱਲਣ ਤਾਂ ਸਿੱਖਾਂ ਦਾ ਫਰਜ਼ ਹੈ ਕਿ ਉਹ ਝੁਕਣ ਨਾ, ਸਗੋਂ ਸੀਸ ਚੜ੍ਹਾ ਕੇ ਸੱਚ ਦਾ ਝੰਡਾ ਬੁਲੰਦ ਰੱਖਣ। ਪਰ ਜੇ ਗੱਲ ਕਰੀਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ, ਤਾਂ ਇੱਥੇ ਦਿਲ ਰੋਣ ਲੱਗ ਪੈਂਦਾ ਅਤੇ ਅੱਖੀਆਂ ਵਿੱਚੋਂ ਹੰਝੂਆਂ ਦੀਆਂ ਧਾਰਾਂ ਵਹਿਣ ਲੱਗਦੀਆਂ। ਉਹ ਨਿੱਕੇ ਨਿੱਕੇ ਫੁੱਲ ਜਿਨ੍ਹਾਂ ਦੀ ਉਮਰ ਸੀ ਸਿਰਫ ਖੇਡਣ ਕੁੱਦਣ ਦੀ, ਉਹਨਾਂ ਨੇ ਧਰਮ ਲਈ ਜੰਗ ਦੇ ਮੈਦਾਨ ਵਿੱਚ ਅਜਿਹੀਆਂ ਕੁਰਬਾਨੀਆਂ ਦਿੱਤੀਆਂ ਕਿ ਦੁਨੀਆ ਦੇ ਸੂਰਮੇ ਵੀ ਸਿਰ ਝੁਕਾਉਣ ਲੱਗੇ। ਬਾਬਾ zorawar singh ਜੀ ਅਤੇ ਬਾਬਾ fateh singh ਜੀ ਦੀ ਸ਼ਹਾਦਤ, ਜਿਨ੍ਹਾਂ ਨੂੰ ਜਿੰਦਾ ਦੀਵਾਰਾਂ ਵਿੱਚ ਚਿਣਵਾ ਦਿੱਤਾ ਗਿਆ, ਉਹਨਾਂ ਦੀਆਂ ਆਤਮਾਵਾਂ ਅੱਜ ਵੀ ਸਾਨੂੰ ਪੁਕਾਰਦੀਆਂ ਹਨ ਕਿ ਸਿੱਖ ਹੋਣ ਦਾ ਮਤਲਬ ਹੈ ਡਰ ਨੂੰ ਗਲ ਵਿੱਚ ਪਾ ਕੇ ਸੱਚ ਦੀ ਰਾਖੀ ਕਰਨਾ। ਇਹ ਕੁਰਬਾਨੀ ਦਾ ਜਜ਼ਬਾ ਸਿਰਫ ਇਤਿਹਾਸ ਦੀਆਂ ਕਹਾਣੀਆਂ ਤੱਕ ਸੀਮਤ ਨਹੀਂ। ਅੱਜ ਵੀ ਜਦੋਂ ਸਿੱਖ ਲੰਗਰ ਲਾਉਂਦੇ ਹਨ, ਸੇਵਾ ਕਰਦੇ ਹਨ ਜਾਂ ਜ਼ੁਲਮ ਦੇ ਖਿਲਾਫ ਖੜ੍ਹਦੇ ਹਨ, ਤਾਂ ਉਹ ਕਿਸੇ ਪੁਰਾਣੇ ਜਜ਼ਬੇ ਨੂੰ ਜਿਉਂਦਾ ਰੱਖਦੇ ਹਨ। Deg Teg Fateh ਦਾ ਨਾਅਰਾ ਸਿੱਖਾਂ ਦੇ ਇਸ ਜਜ਼ਬੇ ਦੀ ਰੂਹ ਹੈ। ਜਿੱਥੇ ਇੱਕ ਹੱਥ ਨਾਲ ਸੇਵਾ ਦੀ ਦੇਗ ਚੱਲੇ ਤੇ ਉੱਥੇ ਦੂਜੇ ਹੱਥ ਵਿੱਚ ਤੇਗ ਰਾਹੀਂ ਨਿਆਂ ਦੀ ਲੜਾਈ ਵੀ ਲੜੀ ਜਾਵੇ। ਸਿੱਖਾਂ ਦਾ ਇਹ ਕੁਰਬਾਨ ਹੋਣ ਦਾ ਜਜ਼ਬਾ ਕੋਈ ਸਧਾਰਨ ਗੱਲ ਨਹੀਂ। ਇਹ ਉਹ ਅੱਗ ਹੈ ਜੋ ਸੀਨੇ ਵਿੱਚ ਸਦਾ ਜਲਦੀ ਰਹੇਗੀ। ਇਹ ਉਹ ਤਾਕਤ ਹੈ ਜੋ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਦੋਂ ਸੱਚ ਤੇ ਧਰਮ ਤੇ ਬਣ ਆਵੇ ਤਾਂ ਸਿੱਖਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਕਰਨੀ, ਸਗੋਂ ਅਕਾਲ ਪੁਰਖ ਦੀ ਰਜ਼ਾ ਵਿੱਚ ਰੰਗ ਜਾਣਾ ਹੈ। ਇਹ ਜਜ਼ਬਾ ਸਾਡੀ ਪਛਾਣ ਹੈ, ਸਾਡਾ ਮਾਣ ਹੈ ਅਤੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਚਾਨਣ ਮੁਨਾਰਾ ਹੈ।